ਪਠਾਨਕੋਟ ਦੇ ਡਲਹੌਜੀ ਰੋਡ ਤੇ ਉਸ ਵੇਲੇ ਮਾਹੌਲ ਤਣਾਪੂਨ ਹੋ ਗਿਆ ਜਦ ਦੋ ਕਾਰਾਂ ਨੂੰ ਅੱਗ ਲੱਗਣ ਦੀ ਵਜ੍ਹਾ ਨਾਲ ਸੜਕੇ ਸੁਆਹ ਹੋ ਗਈਆਂ ਡਲਹੌਜੀ ਰੋਡ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਰੋੜਾ ਬਰਾਦਰੀ ਦਾ ਫੰਕਸ਼ਨ ਸੀ ਜਿੱਥੇ ਲੋਕ ਆਪਣੇ ਦੇਵਤਿਆਂ ਦੇ ਮੱਥਾ ਟੇਕਣ ਪੁੱਜੇ ਹੋਏ ਸਨ ਇਸ ਮੌਕੇ ਤੇ ਦੋਵਾਂ ਕਾਰਾਂ ਨੂੰ ਅੱਗ ਲੱਗ ਗਈ ਇਹਨਾਂ ਦਾ ਕਹਿਣਾ ਹੈ ਕਿ ਉਹ ਜਲੰਧਰ ਤੋਂ ਇੱਥੇ ਆਏ ਸਨ ਜਦੋਂ ਇਹ ਹਾਦਸਾ ਵਾਪਰ ਗਿਆ ਜਲੰਧਰ ਤੋਂ ਆਏ ਸੀ ਮੱਥਾ ਟੇਕਣ ਵਾਸਤੇ ਆਏ ਸੀ ਤੇ ਗੱਡੀ ਛਾਵੇਂ ਖੜੀ ਕੀਤੀ ਸੀ ਮੈਂ ਕਿਹਾ ਚਲੋ ਧੁੱਪੇ ਗਰਮਣਾ ਹੋ ਜਾਏ ਤੋੜੇ ਦੇ ਬਾਅਦ ਮੱਥਾ ਟੇਕ ਕੇ ਆਪਾਂ ਅੰਦਰ ਪ੍ਰਸ਼ਾਦਾ ਵਗੈਰਾ ਸ਼ਕਰੇ ਸੀ ਰੈਸਟ ਕਰਨ ਵਾਸਤੇ ਰੁਕੇ 10 ਮਿੰਟ ਵਾਸਤੇ ਤੇ ਪਿੱਛੋਂ ਭਾਜੀ ਬੁਲਾਣ ਆਏ ਕਿ ਗੱਡੀ ਦੇ ਟਾਇਰਾਂ ਨੂੰ ਅੱਗ ਲੱਗ ਗਈ ਜਿੰਨੇ ਦਰ ਨੂੰ ਆ ਕੇ ਦੇਖਿਆ ਆ ਗੱਡੀ ਕਾਫੀ ਜਲ ਚੁੱਕੀ ਸੀ ਤੇ ਸੈਲਫ ਮਾਰਨ ਦੀ ਕੋਸ਼ਿਸ਼ ਕੀਤੀ ਸੈਲਫ ਚੱਲੇ ਨਹੀਂ ਫਿਰ ਭਾਜੀ ਨੇ ਮੈਨੂੰ ਬਾਹਰ ਕੱਢਿਆ ਗੱਡੀ ਚੋਂ ਕਿ ਬਾਹਰ ਆ ਜੋ ਕਾਫੀ ਜ਼ਿਆਦਾ ਅੱਗ ਲੱਗ ਚੁੱਕੀ ਹੈ ਫਿਰ ਦੇਖਦੇ ਦੇਖਦੇ ਸਾਰੀ ਗੱਡੀ ਜਲ ਗਈ ਜੀ ਸਰ ਕੀ ਮੰਗੀ ਹੈਗੀ ਆਪਣੀ ਮੰਗੀ ਮੈਂ ਤਾਂ ਇੰਸ਼ੋਰੈਂਸ ਇੱਕ ਇੰਸ਼ੋਰੈਂਸ ਦਾ ਫੁੱਲ ਕਲੇਮ ਮਿਲ ਜੇ ਪਹਿਲਾਂ ਤਾਂ ਬਾਕੀ ਜੋ ਹੋਏਗਾ ਜੀ ਦੇਖਾਂਗੇ ਕਿਹੜੀ ਗੱਡੀ ਸੀ ਤੁਹਾਡੀ ਟਾਟਾ ਐਲਟਰੋਜ਼ ਹੈ ਜੀ 2022 ਮਾਡਲ ਦਸੰਬਰ ਇਹ ਫਾਇਰਪ੍ਰੇਡ ਮੁਕੇ ਤੇ ਪਹੁੰਚੀ ਸੀ ਹਾਂਜੀ ਫੋਨ ਕੀਤਾ ਸੀ 10 ਮਿੰਟ ਹੋ ਗਏ ਸੀ ਕਿਉਂਕਿ ਕਿਸੇ ਘਰ ਚ ਅੱਗ ਲੱਗੀ ਸੀ ਪਹਿਲਾਂ ਉੱਥੇ ਉਹ ਬੀਸੀ 10 ਦਿਨ ਨੂੰ ਆ ਗਏ ਸੀ ਕਾਰਨ ਪਤਾ ਚੱਲਿਆ ਤੁਹਾਨੂੰ ਨਹੀਂ ਸਰ ਹਾਂ ਦੇ ਇੱਥੇ ਬੈਠੇ ਦੇ ਸੀ ਅਸੀਂ ਮੰਦਿਰ ਦੇ ਅੱਗੇ ਤੇ ਇੱਕਦਮ ਉੱਥੋਂ ਪਤਾ ਲੱਗਿਆ ਕਿ ਉੱਥੇ ਅੱਗ ਲੱਗ ਗਈ ਹੈ ਸਮਝ ਨਹੀਂ ਲੱਗੀ ਕਿਸ ਤਰ੍ਹਾਂ ਲੱਗੀ ਉੱਥੇ ਸਾਰਿਆਂ ਦਾ ਚੱਲ ਦੋ ਤਿੰਨ ਗੱਡੀਆਂ ਸੀ ਚਾਰ ਗੱਡੀਆਂ ਦੋ ਗੱਡੀਆਂ ਉਹਨਾਂ ਨੇ ਕੱਢ ਲਈਆਂ ਉੱਥੋਂ ਦੋ ਗੱਡੀਆਂ ਬਾਕੀ ਰਹਿ ਗਈਆਂ ਉੱਥੇ ਜੀ ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਫਾਇਰ ਬ੍ਰਿਗੇਡ 15 20 ਮਿੰਟ ਅੱਧੇ ਘੰਟੇ ਬਾਅਦ ਆਈਆਂ ਉਸ ਵੇਲੇ ਕੱਤੇ ਗੱਡੀਆਂ ਨਹੀਂ ਸਾਡੇ ਕੋਲ ਤੇ ਅੱਧੇ ਘੰਟੇ ਬਾਅਦ ਆ ਕੋਜੀ ਆ ਉੱਥੇ ਜੀ ਅਸੀਂ ਤਾਂ ਸਾਰੇ ਇੱਥੇ ਸੇਵਾਦਾਰ ਇੱਥੇ ਇਕੱਠੇ ਹੋਏ ਰਹੇ ਸੀ ਸਾਰੇ ਦੇਖਣ ਦੇ ਹੀ ਅੱਥਰ ਜਿਹੜੀ ਅੱਗ ਲੱਗੀ ਹੈ ਇਹ ਜਗ੍ਹਾ ਕਿੱਥੇ ਹੈਗੀ ਹੈ ਇਹ ਰੋਡ ਵਾਂਸ ਇੰਪਰੂਵਮੈਂਟ ਟਰਸ ਦੀ ਜਿਹੜੀ ਕਲੋਨੀ ਹੈਗੀ ਆ ਉਹਦੇ ਪੁਰਾਣੀ ਕਚਾਰੀ ਦੇ ਬਿਲਕੁਲ ਸਾਹਮਣੇ ਜਿਹਨਾਂ ਦੀਆਂ ਗੱਡੀਆਂ ਹੈਗੀਆਂ ਉਹ ਕਿੱਥੋਂ ਆਪ ਆਏ ਇੱਕ ਤੇ ਲੋਕਲ ਹੀ ਸੀ ਇੱਥੋਂ ਦੇ ਕੋਈ ਗੱਡੀ ਲਾ ਕੇ ਗਿਆ ਸੀ ਮਾਰਕੀਟ ਦੇ ਵਿੱਚ ਦੂਸਰਾ ਇੱਕ ਸੈਨ ਕਟ ਦੇ ਹੀ ਗਿਆ ਇੱਕ ਲੋਕਲ ਸੀਗਾ ਤੇ ਇੱਕ ਉੱਥੇ ਮੰਦਿਰ ਮੱਥਾ ਟੇਕਣ ਆਏ ਦੇ ਸੀ ਉਹਨਾਂ ਨੇ ਗੱਡੀ ਉੱਥੇ ਲਗਾਈ ਤੇ ਕੀ ਮੰਗ ਕੀ ਹੈਗੀ ਆ ਮੰਗੇ ਆ ਸਰਕਾਰ ਕੋਲੋਂ ਕਿ ਇਹਨਾਂ ਦੀ ਇੰਸ਼ੋਰੈਂਸ ਜਿਹੜੇ ਇਹਨਾਂ ਦੇ ਨੁਕਸਾਨ ਹੋਇਆ ਇਹਨਾਂ ਦਾ ਪੂਰਾ ਕੀਤਾ ਜਾਏ ਬਾਕੀ ਠੀਕ ਹੈ ਕੁਝ ਕਾਰਨਾਂ ਦਾ ਪਤਾ ਲੱਗੇ ਕਿ ਆ ਕੋਈ ਕਾਰਨ ਆਪ ਗਰਮੀ ਦੇ ਨਾਲ ਅਲੱਗ ਲੱਗੀ ਜੀ ਕੋਈ ਇਸ ਤਰ੍ਹਾਂ ਪਤਾ ਨਹੀਂ ਲੱਗਦਾ ਗੱਡੀਆਂ ਤੋਂ ਇਲਾਵਾ ਕਿਸੇ ਹੋਰ ਦਾ ਨਹੀਂ ਬਚਾਓ ਹੋ ਗਿਆ ਜੀ ਗੱਡੀ ਦੇ ਵਿੱਚ ਬੈਠੇ ਦੇ ਸੀ ਇਹਨਾਂ ਨੂੰ ਆਵਾਜ਼ ਮਾਰ ਕੇ ਜਿਹੜਾ ਬੰਦਾ ਬਾਹਰ ਕਢਾਇਆ ਤੇ ਬਚਾਓ ਗਿਆ ਨਹੀਂ ਤੇ ਅੰਦਰ ਲਾਕ ਹੋ ਜਾਣੀ ਸੀ ਗੱਡੀ ਦੀ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ